ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ। ਅੱਜ ਆਪਾਂ ਜਿਹੜਾ ਕੱਟਣ ਲੱਗੇ ਜੀ ਕੁੜਤਾ ਪਜਾਮਾ, ਕੱਪੜਾ ਤਾਂ ਇਹ ਸਾਢੇ ਤਿੰਨ ਮੀਟਰ ਹੀ ਆ, ਪਰ ਆਪਾਂ ਆਪਾਂ ਜਿਹੜੀ ਇਹਦੀ ਕਾਟ ਕੱਟਣੀ ਆ ਉਹ ਬਿਲਕੁਲ ਵੱਖਰੀ ਆ। ਇਹ ਕਾਟ ਤੁਸੀਂ ਪਹਿਲਾਂ ਆਪਣੇ ਚੈਨਲ ਤੇ ਨਹੀਂ ਦੇਖੀ ਹੋਣੀ ਹਨਾ। ਇਹਨਾਂ ਦਾ ਨਾਪ ਹੈਗਾ ਜੀ ਜਿਹੜਾ ਹੈਗਾ ਉਹ ਬਿਆਲੀ ਇੰਚ ਆ, ਬਾਂਹ ਪੱਚੀ ਇੰਚ ਆ ਤੇ ਤੀਰਾ ਸਾਢੇ ਉੱਨੀ, ਛਾਤੀ ਚੁਤਾਲੀ ਇੰਚ ਆ ਤੇ ਪੇਟ ਇਹਨਾਂ ਦਾ ਹੈਗਾ ਸਾਢੇ ਸੰਤਾਲੀ ਇੰਚ। ਠੀਕ ਆ, ਪੂਰੇ ਯਾਨੀ ਕਿ ਪੱਟ ਵੀ ਬੱਤੀ ਇੰਚ ਆ, ਪੂਰਾ ਭਾਰਾ ਬੰਦਾ, ਸਾਢੇ ਤਿੰਨ ਮੀਟਰ ਕੱਪੜਾ। ਆਪਾਂ ਇਹਦੀ ਕਿਹੜੀ ਕਾਟ ਕੱਟਣੀ ਪਊਗੀ ਹਨਾ, ਉਹ ਆਪਾਂ ਨੇ ਬਿਉਂਤ ਕੇ ਉਸ ਹਿਸਾਬ ਦੇ ਨਾਲ ਹੀ ਮੈਂ ਵਿਛਾ ਲਿਆ। ਇਹਦਾ ਆਪਾਂ ਜਿਹੜਾ ਕੀ ਕਰਨਾ, ਜਿਹੜਾ ਕੁੜਤਾ ਕੱਟਣਾ ਉਹ ਕੁੜਤੇ ਨਾਲੋਂ ਪਜਾਮਾ ਨਹੀਂ ਨਿਕਲਦਾ ਸੀਗਾ, ਤਾਂ ਕਰਕੇ ਮੈਂ ਇਹਦਾ ਪਹਿਲਾਂ ਪੀਸ ਜਿਹੜਾ ਕੱਲਾ ਕੱਟੂੰਗਾ ਉਹ ਆ ਦੇਖੋ ਕੁੜਤੇ ਦਾ ਕੱਟੂੰਗਾ, ਚੌਰਸ ਘੇਰ ਦਾ ਕੁੜਤਾ ਇਹ ਬਿਆਲੀ ਲੰਬਾਈ ਆ। ਆਪਾਂ ਇਹਨੂੰ ਘੱਟ ਤੋਂ ਘੱਟ ਕੱਪੜੇ 'ਚ ਰੱਖਣਾ, ਤਾਂ ਡੇਢ ਇੰਚ ਮੈਂ ਵੱਧ ਕਰ ਲਿਆ, ਸਾਢੇ ਤਰਤਾਲੀ ਕਰ ਲਿਆ। ਠੀਕ ਆ ਜੀ, ਤਾਂ ਪੀਸ ਲਾਵਾਂਗੇ ਉਹ ਸਾਢੇ ਤਰਤਾਲੀ ਇੰਚ ਦਾ ਲਾਵਾਂਗੇ, ਪੂਰਾ ਪੂਰਾ ਜਮਾਂ ਬਿਲਕੁਲ ਕਿਰਸ ਨਾਲ ਕੱਟਣਾ ਪਊ ਆਪਾਂ ਨੂੰ ਕੱਪੜਾ ਇਹ, ਤਾਂ ਕਿ ਉਧਰੋਂ ਪਜਾਮਾ ਵੀ ਆਪਣਾ ਨਿਕਲ ਸਕੇ। ਲਓ ਜੀ, ਹੁਣ ਆਪਾਂ ਇਹਨੂੰ ਪੀਸ ਨੂੰ ਪੂਰਾ ਪੂਰਾ ਲਾ ਲਿਆ। ਕੁੜਤੇ ਦਾ ਪੀਸ ਮੈਂ ਸਭ ਤੋਂ ਪਹਿਲਾਂ ਉਤਾਰ ਲਿਆ ਇਸ ਤਰ੍ਹਾਂ। ਇਹਨੂੰ ਹੁਣ ਆਪਾਂ ਕੰਨੀਆਂ ਨਾਲ ਕੰਨੀਆਂ ਮਿਲਾ ਕੇ ਦੋਨੋਂ ਇਸ ਤਰ੍ਹਾਂ। ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਦੇਖਿਆ ਕਰੋ ਹਨਾ, ਤਾਂ ਕਿ ਪੂਰੀ ਗੱਲ ਸਮਝ ਆ ਸਕੇ ਤੁਹਾਨੂੰ ਹਨਾ। ਫਿਰ ਵੀ ਜੇ ਕੋਈ ਚੀਜ਼ ਨਹੀਂ ਪਤਾ ਲੱਗਦੀ ਤਾਂ ਤੁਸੀਂ ਫੋਨ ਕਰਕੇ ਜਾਂ ਕਮੈਂਟਾਂ ਦੇ ਵਿੱਚ ਜਾ ਕੇ ਪੁੱਛ ਸਕਦੇ ਹੋ। ਜਿਹੜਾ ਹੁਣ ਇਹਨਾਂ ਦਾ ਘੇਰ ਹੈਗਾ ਜੀ ਉਹ ਹੈਗਾ ਆਪਣੇ ਕੋਲੇ ਛੱਬੀ ਇੰਚ, ਹਿੱਪ ਵੀ ਛੱਬੀ ਇੰਚ ਹੀ ਆ, ਤਾਂ ਇੱਥੋਂ ਆਪਾਂ ਨੇ ਸਤਾਈ ਇੰਚ ਪਾਵਾਂਗੇ ਇਹਨੂੰ। ਇੱਧਰੋਂ ਇੱਥੋਂ ਆਪਾਂ ਸਤਾਈ ਇੰਚ ਤੇ ਨਿਸ਼ਾਨ ਲਗਾਵਾਂਗੇ ਤੇ ਇੱਥੋਂ ਵੀ ਸਤਾਈ ਇੰਚ ਤੇ ਨਿਸ਼ਾਨ ਲਗਾਵਾਂਗੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਦੀ ਕੰਨੀ ਕੱਢਾਂਗੇ ਕੱਪੜੇ ਦੀ। ਠੀਕ ਆ ਜੀ, ਕੰਨੀ ਕੱਢਣ ਤੋਂ ਬਾਅਦ ਆਪਾਂ ਇਹਨੂੰ ਕੁੜਤੇ ਦਾ ਜਿੰਨਾ ਆਪਾਂ ਨੂੰ ਲੋੜ ਆ ਓਨਾ ਪੀਸ ਆਪਾਂ ਨੇ ਲਾ ਲਿਆ ਇਸ ਤਰ੍ਹਾਂ। ਜਿਹੜੇ ਭਰਾ ਜਾਂ ਮੇਰੀਆਂ ਭੈਣਾਂ ਨਵੇਂ ਚੈਨਲ ਤੇ ਆ ਹਨਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਠੀਕ ਆ ਜੀ, ਤਾਂ ਕਿ ਨਵੀਆਂ ਨਵੀਆਂ ਵੀਡੀਓ ਤੁਹਾਡੇ ਕੋਲੇ ਆ ਸਕਣ। ਬਾਕੀ ਜਿਹੜੇ ਟੌਪਿਕ ਤੇ ਤੁਸੀਂ ਵੀਡੀਓ ਚਾਹੁੰਦੇ ਆ ਉਹੀ ਮੈਨੂੰ ਕਮੈਂਟ ਕਰ ਦਿਆ ਕਰੋ, ਉਹੀ ਵੀਡੀਓ ਤੁਹਾਡੇ ਕੋਲੇ ਹਾਜ਼ਰ ਹੋ ਜਾਇਆ ਕਰੂਗੀ। ਲਓ ਜੀ, ਹੁਣ ਆਪਾਂ ਜਿਹੜਾ ਪੀਸ ਲਾਇਆ ਸੀ ਉਹ ਉਦੋਂ ਪਾਸਾ ਆਪਣਾ ਸਿੱਧਾ ਸੀ, ਹੁਣ ਆਪਾਂ ਇਹਨੂੰ ਅੰਦਰਲੇ ਪਾਸੇ ਕਰ ਲਾਂਗੇ। ਆਹ ਪਾਸਾ ਆਪਣਾ ਸਿੱਧਾ ਆ ਦੇਖੋ ਇਸ ਤਰ੍ਹਾਂ। ਠੀਕ ਆ, ਇਸ ਤਰ੍ਹਾਂ ਕਰਕੇ ਆਪਾਂ ਨੇ ਸਿੱਧਾ ਪਾਸਾ ਅੰਦਰ ਕਰ ਲੈਣਾ। ਆਪਾਂ ਨੂੰ ਪ੍ਰੈਸ ਦੀ ਲੋੜ ਸੀ ਪਰ ਲਾਈਟ ਬੰਦ ਹੋਣ ਕਰਕੇ ਆਪਾਂ ਇਸ ਤਰ੍ਹਾਂ ਹੀ ਕੰਮ ਚਲਾਵਾਂਗੇ। ਇਹਨੂੰ ਸਾਈਡ ਤੇ ਰੱਖ ਲਿਆ ਮੈਂ। ਠੀਕ ਆ ਜੀ, ਸਿੱਧਾ ਪਾਸਾ ਫਿਰ ਉਸੇ ਤਰ੍ਹਾਂ ਹੀ ਆਪਣੇ ਅੰਦਰ ਕਰ ਲੈਣਾ ਧਿਆਨ ਦੇ ਨਾਲ, ਇਸ ਤਰ੍ਹਾਂ ਸਿੱਧਾ ਪਾਸਾ ਅੰਦਰ, ਪੁੱਠਾ ਪਾਸਾ ਬਾਹਰ। ਲਓ ਜੀ, ਬਾਅਦ ਘੱਟ ਉੱਪਰ ਨੀਚੇ ਜਿਵੇਂ ਆਪਦੀ ਆਪ ਨਿਕਲਦੀ ਉਸੇ ਤਰ੍ਹਾਂ ਹੀ ਕੱਢ ਦੇਣੀ ਐ ਹੱਥ ਮਾਰ ਕੇ। ਲਓ ਜੀ, ਆਹ ਪੱਲਾ ਵੀ ਆਪਾਂ ਇਹਦੇ ਉੱਤੇ ਵਿਛਾਵਾਂਗੇ ਇਸ ਤਰ੍ਹਾਂ।
ਬਿਲਕੁਲ ਸਹੀ ਕਰਨਾ ਧਿਆਨ ਦੇ ਨਾਲ। ਜਿਹੜੀ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਹਨਾ, ਉਹ ਕਮੈਂਟ ਬਾਕਸ 'ਚ ਜਾ ਕੇ ਤੁਸੀਂ ਜਾਂ ਤਾਂ ਕਮੈਂਟ ਕਰ ਦਿਆ ਕਰੋ ਜਾਂ ਫੋਨ ਲਾ ਕੇ ਪੁੱਛ ਲਿਆ ਕਰੋ ਹਨਾ, ਵੀ ਕਿਵੇਂ ਕਿਵੇਂ ਰੱਖਿਆ ਸੀਗਾ, ਕੀ ਚੀਜ਼ ਕਿਹੜੀ ਚੀਜ਼ ਦੇ ਹਿਸਾਬ ਦੇ ਨਾਲ ਰੱਖੀ ਸੀ ਹਨਾ। ਕਿਉਂਕਿ ਹਰ ਕਿਸੇ ਦੇ ਕੱਪੜੇ ਉਹਦੇ ਸਰੀਰ ਦੇ ਹਿਸਾਬ ਨਾਲ ਕੱਟੇ ਜਾਂਦੇ ਆ, ਸਾਰੇ ਇੱਥੇ ਥਾਵਾਂ ਤੇ ਇੱਕੋ ਫਾਰਮੂਲਾ ਨਹੀਂ ਚੱਲਦਾ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਖਾਸ ਕਰਕੇ ਹਨਾ। ਲਓ ਜੀ, ਹੁਣ ਆਪਣਾ ਇਹ ਪੂਰਾ ਪੂਰਾ ਸੈੱਟ ਹੋ ਗਿਆ ਕੰਮ। ਆਪਾਂ ਇੱਕ ਸੁੱਚ ਛੱਡ ਲੈਂਦੇ ਹਾਂ, ਆਪਾਂ ਨੂੰ ਪਤਾ ਲੱਗ ਜੂ ਹਨਾ ਲਾਈਟ ਆਈ ਦਾ। ਜਦੋਂ ਲਾਈਟ ਆ ਗਈ ਫਿਰ ਆਪਾਂ ਨੂੰ ਨਾ ਪਤਾ ਲੱਗ ਜੂਗਾ। ਹੁਣ ਆਪਾਂ ਸਭ ਤੋਂ ਪਹਿਲਾਂ ਨਿਸ਼ਾਨ ਲਗਾਵਾਂਗੇ ਸਵਾ ਦੋ ਢਾਈ ਇੰਚ ਤੇ। ਆਹ ਨਿਸ਼ਾਨ ਮੈਂ ਤੁਹਾਨੂੰ ਬਾਅਦ ਚ ਦੱਸਦਾ ਵੀ ਕਾਹਦਾ ਲਾਉਣਾ ਆਪਾਂ ਨੇ। ਇੱਥੇ ਨਿਸ਼ਾਨ ਲਗਾ ਦੇਣਾ ਸਵਾ ਦੋ ਜਾਂ ਢਾਈ ਦਾ। ਇਸ ਤੋਂ ਬਾਅਦ ਆਪਾਂ ਨੇ ਲਗਾਉਣਾ ਨੌ ਇੰਚ ਦਾ। ਠੀਕ ਆ ਜੀ। ਹੁਣ ਆਪਾਂ ਫੱਟੀ ਦੀ ਸਹਾਇਤਾ ਦੇ ਨਾਲ ਆ ਜਿਹੜੇ ਦੋਨੇ ਨਿਸ਼ਾਨਾਂ ਨੂੰ ਚੱਕ ਲਾਂਗੇ ਇਸ ਤਰ੍ਹਾਂ, ਇੱਕ ਨਿਸ਼ਾਨ, ਫਿਰ ਇਸੇ ਤਰ੍ਹਾਂ ਹੀ ਦੂਜਾ ਨਿਸ਼ਾਨ ਚੱਕ ਲੈਣਾ ਆਪਾਂ। ਠੀਕ ਆ। ਬੈਨ ਵਾਲਾ ਆਪਣੇ ਕੋਲ ਕੁੜਤਾ ਚੌਰਸ ਘੇਰ ਦਾ, ਬੈਨ ਇਹਦਾ ਹੈਗਾ ਅਠਾਰਾਂ ਇੰਚ। ਆਪਾਂ ਇੱਥੋਂ ਇਹਨੂੰ ਤਿੰਨ ਤੋਂ ਇੱਕ ਸੂਤ ਘੱਟ ਤੇ ਨਿਸ਼ਾਨ ਲਗਾਵਾਂਗੇ ਗੁਲਾਈ ਦਾ ਇਸ ਤਰ੍ਹਾਂ। ਨੀਚੇ ਨੂੰ ਵੀ ਤਿੰਨ ਤੋਂ ਇੱਕ ਸੂਤ ਘੱਟ ਰੱਖਾਂਗੇ, ਨੀਚੇ ਨੂੰ ਥੋੜ੍ਹਾ ਵੱਧ ਰੱਖ ਲੈਂਦੇ, ਪੂਰਾ ਤਿੰਨ ਕਰ ਲੈਂਦੇ ਆਪਾਂ। ਇਹਦੀ ਗੁਲਾਈ ਆਪਾਂ ਕਾਲਰ ਲਾਉਣਾ ਹੋਵੇ ਫਿਰ ਤਿਰਛਾ ਰੱਖਣਾ ਪੈਂਦਾ। ਹੁਣ ਤੀਰਾ ਆਪਣਾ ਹੈਗਾ ਸਾਢੇ ਉੱਨੀ ਇੰਚ, ਆਪਾਂ ਨਿਸ਼ਾਨ ਲਗਾਵਾਂਗੇ ਉੱਨੀ ਤੋਂ ਇੱਕ ਸੂਤ ਉੱਪਰ। ਠੀਕ ਆ ਜੀ, ਵੱਧ ਨਹੀਂ ਲਾਉਣਾ, ਯਾਨੀ ਕਿ ਤੀਰੇ ਤੋਂ ਵੀ ਇੱਕ ਸੂਤ ਘੱਟ ਰੱਖਣਾ। ਇੱਥੋਂ ਆਪਾਂ ਨੇ ਰੱਖਣਾ ਫਰੰਟ। ਫਰੰਟ ਹੈਗਾ ਜੀ ਇਹਨਾਂ ਦਾ ਸਾਢੇ ਨੌ ਇੰਚ, ਆਪਾਂ ਸਾਢੇ ਨੌ ਤੇ ਹੀ ਨਿਸ਼ਾਨ ਲਗਾਵਾਂਗੇ ਆਹ ਵਾਲਾ। ਠੀਕ ਆ, ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਗਲਾਈ ਦੇ ਦੇਣੀ ਇਹਦੀ ਪੂਰੀ, ਤਾਂ ਕਿ ਫਰੰਟ ਆਪਣਾ ਬਿਲਕੁਲ ਸਾਫ਼ ਰਵੇ, ਵਲ ਨਾ ਪੈਣ। ਇਹ ਇਸ ਤਰ੍ਹਾਂ। ਠੀਕ ਆ, ਹੁਣ ਆਪਾਂ ਫੱਟੀ ਦੇ ਨਾਲ ਇਹਨੂੰ ਇਸ ਤਰ੍ਹਾਂ ਮਿਲਾ ਦੇਣਾ ਢਲਾਣ ਨੂੰ, ਮੋਢੇ ਦੀ ਸ਼ੇਪ ਆਪਾਂ ਨੇ ਇਸ ਤਰ੍ਹਾਂ। ਠੀਕ ਆ, ਆਹ ਚੀਜ਼ ਆ ਗਈ ਆਪਣੀ। ਜਿਹੜੇ ਆਪਾਂ ਚਾਕਾਂ ਦੇ ਨਿਸ਼ਾਨ ਲਗਾਵਾਂਗੇ ਇਹਨਾਂ ਦੇ, ਉਹ ਸੋਲਾਂ ਇੰਚ ਦੀ ਲਗਾਵਾਂਗੇ, ਕਿਉਂਕਿ ਭਾਰੇ ਹੋਣ ਕਰਕੇ ਇਹਨਾਂ ਦੇ ਫਿਰ ਗੀਜੇ ਉੱਪਰ ਨੂੰ ਚਲੇ ਜਾਣਗੇ। ਫੀਤੇ ਨੂੰ ਇਸ ਤਰ੍ਹਾਂ ਡਾਊਨ ਕਰ ਲੈਣਾ। ਉਸ ਤੋਂ ਬਾਅਦ ਪੰਦਰਾਂ, ਬਾਰਾਂ, ਪੰਜ ਪੁਆਇੰਟ ਇੱਕ ਸੂਤ ਤੇ ਆਪਾਂ ਤਾਂ ਨਿਸ਼ਾਨ ਲਗਾ ਰਹੇ ਹਾਂ ਤਾਂ ਕਿ ਮੂੰਹ ਆਪਣਾ ਸੱਤ ਪੁਆਇੰਟ ਇੱਕ ਰਹਿ ਜੇ, ਹੱਥ ਭਾਰਾ ਹੋਣ ਕਰਕੇ। ਆ ਜਿਹੜਾ ਗੈਪ ਆ, ਜੇ ਤੁਸੀਂ ਨਹੀਂ ਉਵੇਂ ਸਮਝ ਆਉਂਦੀ ਤਾਂ ਤੁਸੀਂ ਤਿੰਨ ਇੰਚ ਤੇ ਛੱਡ ਕੇ ਫਿਰ ਉਸ ਤੋਂ ਬਾਅਦ ਸੱਤ ਇੰਚ ਗੀਜੇ ਦਾ ਮੂੰਹ ਰੱਖ ਲਿਆ ਕਰੋ। ਇਹ ਵੀ ਸੌਖਾ ਹੀ ਤਰੀਕਾ ਹਨ। ਹੁਣ ਆਪਾਂ ਜਿਹੜੀ ਹਿੱਪ ਆ ਇਹਨਾਂ ਦੀ ਉਹ ਛੱਬੀ ਇੰਚ ਤਿਆਰ ਆ। ਛੱਬੀ ਤੋਂ ਬਾਅਦ ਦੇਖੋ ਆਪਣੇ ਕੋਲੇ ਪੂਰਾ ਪੂਰਾ ਹੀ ਆ ਜਿੰਨਾ ਦਬਾ ਦੇ ਵਿੱਚ ਆਊਗਾ। ਜਿਹੜੀ ਕਮਰ ਹੈਗੀ ਜੀ ਉਹ ਉਣੰਜਾ ਇੰਚ ਆ, ਆਪਾਂ ਲਾਵਾਂਗੇ ਪੰਜਾਹ ਤੇ ਨਿਸ਼ਾਨ। ਠੀਕ ਆ, ਜਿੰਨਾ ਆਪਣਾ ਬਸ ਗੀਜਿਆਂ ਦੇ ਵਿੱਚ ਮੂੰਹ ਮੁੜੂਗਾ ਓਨਾ ਓਨਾ ਹੀ ਨਿਸ਼ਾਨ ਲਗਾਵਾਂਗੇ। ਹੁਣ ਫੱਟੀ ਦੀ ਸਹਾਇਤਾ ਦੇ ਨਾਲ ਆਪਾਂ ਨੂੰ ਇਹ ਨਿਸ਼ਾਨ ਨੂੰ ਇਸ ਤਰ੍ਹਾਂ ਚੱਕ ਲੈਣਾ ਧਿਆਨ ਦੇ ਨਾਲ।
ਆਹ ਨਿਸ਼ਾਨ ਲਾਉਣ ਵੇਲੇ ਪੂਰਾ ਧਿਆਨ ਰੱਖਿਆ ਕਰੋ, ਖੁੱਲ੍ਹਾ ਭੀੜਾ ਨਾ ਹੋਣ ਦਿਆ ਕਰੋ ਕੁੜਤੇ ਨੂੰ। ਠੀਕ ਹੈ, ਹੁਣ ਆਪਾਂ ਇੱਥੋਂ ਲਗਾਵਾਂਗੇ ਨਿਸ਼ ਲੰਬਾਈ ਦਾ ਨਿਸ਼ਾਨ। ਲੰਬਾਈ ਹੈਗੀ ਸਾਢੇ ਬਿਆਲੀ ਇੰਚ, ਸੌਰੀ ਬਿਆਲੀ ਇੰਚ ਲੰਬਾਈ ਆ, ਆਪਾਂ ਅੱਧਾ ਇੰਚ ਵੱਧ ਰੱਖਾਂਗੇ ਕਿਉਂਕਿ ਉੱਪਰ ਵੀ ਮੁੜੂਗਾ ਇਹ ਇੱਥੇ। ਨੀਚੇ ਆਪਾਂ ਨੇ ਪੱਟੀ ਚੌੜੀ ਰੱਖਣੀ ਆ। ਪਹਿਲਾਂ ਮੈਂ ਉੱਪਰਲੇ ਪੱਲੇ ਦੀ ਕਟਾਈ ਕਰੂੰਗਾ ਹਨਾ। ਇਹ ਆ ਦੇਖੋ ਇਸ ਤਰ੍ਹਾਂ ਉੱਪਰਲੇ ਪੱਲੇ ਦੀ ਆਪਾਂ ਨੇ ਗੋਲਾਈ ਦੇਤੀ ਬੈਨ ਦੀ। ਆਹ ਨਿਸ਼ਾਨ ਦੇ ਉੱਪਰ ਉੱਪਰ ਕੱਟ ਕੇ ਇਧਰੋਂ ਵੀ ਆਪਾਂ ਨੇ ਬਿਲਕੁਲ ਫਰੰਟ ਸਾਫ਼ ਆ, ਦੇਖੋ ਕੋਈ ਬਲ ਨਹੀਂ ਪਊਗਾ ਹਨਾ। ਇਧਰੋਂ ਬਾਅਦ ਘਾਟ ਕੱਟ ਕੇ ਆਪਾਂ ਨੇ ਬਿਲਕੁਲ ਸਾਫ਼ ਕਰ ਲੈਣਾ ਹਿੱਸੇ ਨੂੰ। ਇੱਕ ਟੱਕ ਆਪਾਂ ਇੱਥੇ ਲਗਾਉਣਾ। ਹੁਣ ਡੇਢ ਇੰਚ ਆਪਾਂ ਨੇ ਕੁੜਤੇ ਨੂੰ ਉੱਪਰ ਖਿੱਚ ਲੈਣਾ ਇਸ ਤਰ੍ਹਾਂ। ਠੀਕ ਹੈ ਜੀ, ਇਹਨੂੰ ਡੇਢ ਇੰਚ ਆਪਾਂ, ਮੈਂ ਤੁਹਾਨੂੰ ਮਿਣ ਕੇ ਵੀ ਦਿਖਾ ਦਿੰਦਾ। ਇਹ ਆਹ ਦੇਖੋ, ਠੀਕ ਆ, ਇੱਥੋਂ ਤੁਸੀਂ ਡੇਢ ਇੰਚ ਪੂਰਾ ਸਵਾ ਇੰਚ ਡੇਢ ਇੰਚ ਤੱਕ ਕਰ ਲਿਆ ਕਰੋ। ਹੁਣ ਜਿਹੜਾ ਤੀਰਾ ਹੈਗਾ ਉਹ ਆਪਣਾ ਹੈਗਾ ਸਾਢੇ ਉੱਨੀ ਇੰਚ। ਇੱਥੋਂ ਨਿਸ਼ਾਨ ਆਪਾਂ ਨੇ ਵੱਧ ਰੱਖਣਾ, ਆਹ ਚੀਜ਼ ਦਾ ਤੁਸੀਂ ਧਿਆਨ ਰੱਖਿਆ ਕਰੋ ਖਾਸ ਕਰਕੇ। ਆਹ ਚੀਜ਼ ਘੱਟ ਤੇ ਆਹ ਚੀਜ਼ ਆਪਣਾ ਵੱਧ। ਆਹ ਨਿਸ਼ਾਨ ਨੂੰ ਹੁਣ ਆਪਾਂ ਇਹਦੇ ਨਾਲ ਨਾਲ ਇਸ ਤਰ੍ਹਾਂ ਬਣਾਵਾਂਗੇ। ਆਹ ਤੁਸੀਂ ਬਾਹਲਾ ਨਹੀਂ ਰੱਖਣਾ ਕੱਪੜਾ, ਇਹਦੇ ਪਿੱਛੇ ਬੁਲਬੁਲੇ ਬਣਦੇ ਰਹਿੰਦੇ ਹਨਾ। ਇਹ ਚੀਜ਼ ਦਾ ਵੀ ਧਿਆਨ ਰੱਖਿਆ ਕਰੋ ਵੀ ਜਿੱਥੋਂ ਵੀ ਤੱਕਰ ਹੋ ਸਕੇ ਪੂਰੀ ਸਫਾਈ ਦੇ ਵਿੱਚ, ਬਰੀਕੀਆਂ ਦੇ ਵਿੱਚ ਜਾਇਆ ਕਰੋ ਕੰਮ ਦੀਆਂ ਦੇ ਵਿੱਚ। ਫਿਰ ਪੁੱਛਦਾ ਵੀ ਹਾਂ ਕੱਪੜੇ ਕਿਹਤੋਂ ਬਣਵਾਏ ਹਨਾ। ਫਾਹਾ ਜਾਂ ਵੱਢਣ ਦੀ ਨਾ ਕਰਿਆ ਕਰੋ, ਵਧੀਆ ਕੰਮ ਕਰਿਆ ਕਰੋ। ਪ੍ਰੈਸ ਦੀ ਵਰਤੋਂ ਵੱਧ ਤੋਂ ਵੱਧ ਕਰਨੀ ਹੈ ਹਨਾ। ਮੈਂ ਤੁਹਾਨੂੰ ਪਹਿਲੋਂ ਵਾਲੀ ਵੀਡੀਓ ਵੀ ਦੱਸਿਆ ਸੀ ਕੱਟਣ ਵੇਲੇ ਵੀ ਤੇ ਬਣਾਉਣ ਵੇਲੇ ਵੀ। ਬਾਕੀ ਜਿਹੜੇ ਮੇਰੇ ਭਰਾ ਜਾਂ ਭੈਣਾਂ ਨਵੇਂ ਆ ਚੈਨਲ ਦੇ ਉੱਤੇ, ਉਹ ਸਬਸਕ੍ਰਾਈਬ ਕਰ ਲਓ ਤਾਂ ਕਿ ਨਵੀਆਂ ਨਵੀਆਂ ਵੀਡੀਓ ਤੁਹਾਡੇ ਕੋਲ ਪਹਿਲਾਂ ਆ ਸਕਣ। ਲਓ ਜੀ, ਇਸੇ ਤਰ੍ਹਾਂ ਹੀ ਘੇਰ ਦੇ ਵਿੱਚ ਹੌਲੀ ਹੌਲੀ ਆਪਾਂ ਨੇ ਮਿਲਾ ਲੈਣਾ। ਹੁਣ ਆਪਾਂ ਨੀਚੇ ਵਾਲਾ ਹਿੱਸਾ ਵੀ ਦੇਖ ਕੇ ਬਾਅਦ ਘੱਟ ਕੱਪੜੇ ਦੀ ਇਸ ਤਰ੍ਹਾਂ ਕੱਟ ਦੇਣਾ, ਚਾਰੇ ਲੜ ਇੱਕੋ ਜਿਹੇ ਕਰਕੇ ਕੱਟ ਦੇ। ਲਓ, ਇੱਥੇ ਆਪਾਂ ਟੱਕ ਦੇਵਾਂਗੇ ਜਿੰਨਾ ਜਿੰਨਾ ਆਪਣਾ ਹੇਠਾਂ ਮੁੜੂਗਾ। ਠੀਕ ਆ ਜੀ, ਆਪਣਾ ਅਗਲਾ ਪਿੱਲਾ ਪਿਛਲਾ ਪੱਲਾ ਜਿਹੜਾ ਉਹ ਕੱਟ ਕੇ ਤਿਆਰ ਹੋ ਗਿਆ। ਜੇ ਭਰਾ ਨੂੰ ਕਿਸੇ ਵੀ ਚੀਜ਼ ਦੀ ਸਮਝ ਨਾ ਆਈ ਹੋਵੇ ਹਨਾ, ਤਾਂ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਜਾ ਕੇ ਵੀ ਕਰ ਸਕਦੇ ਹੋ ਕਮੈਂਟ, ਤੇ ਫੋਨ ਵੀ ਲਗਾ ਸਕਦੇ ਹੋ। ਮੈਂ ਆਪਦਾ ਨੰਬਰ ਵੀ ਨਾਲ ਪਾਉਣਾ ਹੁੰਦਾ ਹਰ ਇੱਕ ਵੀਡੀਓ ਦੇ ਹਨਾ, ਵੀ ਤਾਂ ਕਿ ਕਿਸੇ ਨੂੰ ਕੋਈ ਕਿਸੇ ਪ੍ਰਕਾਰ ਦੀ ਦਿੱਕਤ ਨਾ ਆਵੇ। ਹੁਣ ਆਪਾਂ ਕਿਵੇਂ ਪਜਾਮਾ ਕੱਟਣਾ, ਕਿੱਥੋਂ ਬਾਹਾਂ ਨਿਕਲਣੀਆਂ, ਉਹ ਸਾਰਾ ਮੈਂ ਤੁਹਾਨੂੰ ਨਾਲ ਨਾਲ ਦੱਸੂਗਾ। ਹਲੋ, ਹੁਣ ਆਪਣੇ ਕੋਲੇ ਆਹ ਕੱਪੜਾ ਬਚ ਗਿਆ, ਉਹ ਆਪਾਂ ਨੇ ਕੁੜਤੇ ਦਾ ਪੀਸ ਲਾਇਆ ਸੀਗਾ। ਹੁਣ ਇਸ ਕੱਪੜੇ ਨੂੰ ਆਪਾਂ ਨੇ ਕੀ ਕਰਨਾ, ਆਹ ਦੇਖੋ ਸਿੱਧਾ ਪਾਸਾ, ਸਾਰੇ ਦੇ ਸਾਰੇ ਕੱਪੜੇ ਨੂੰ ਆਪਾਂ ਨੇ ਦੂਹਰਾ ਕਰ ਲੈਣਾ ਇਹ ਇਸ ਤਰ੍ਹਾਂ। ਠੀਕ ਆ ਜੀ, ਵੀਡੀਓ ਦੇ ਐਂਡ ਤੱਕ ਬਣੇ ਰਹੋ, ਫਿਰ ਪੂਰੀ ਗੱਲ ਦੀ ਸਮਝ ਆਉਂਦੀ ਹੈ ਨਾ। ਵਿਚਾਲੋ ਵੀਡੀਓ ਛੱਡ ਕੇ ਨਾ ਜਾਇਆ ਕਰੋ, ਫਿਰ ਪੂਰੀ ਗੱਲ ਦੀ ਸਮਝ ਨਹੀਂ ਆਉਂਦੀ ਫਿਰ। ਲਓ ਜੀ, ਇੱਥੋਂ ਆਪਾਂ ਨੇ ਹੁਣ ਬਾਕੀ ਜੇ ਤੁਹਾਡੇ ਕੋਲੇ ਕੋਈ ਸੁਝਾਅ ਹੁੰਦਾ ਹਨਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਛੱਡ ਦਿਆ ਕਰੋ। ਕਈ ਵਾਰੀ ਤੁਹਾਡੇ ਕੋਲੋਂ ਚੀਜ਼ ਸਾਨੂੰ ਸਿੱਖਣ ਨੂੰ ਕੋਈ ਨਾ ਕੋਈ ਹੋਰ ਵੀ ਮਿਲ ਜਾਂਦੀ ਵੀ ਆਹ ਚੀਜ਼ ਆਹ ਚੀਜ਼ ਆ ਹਨਾ। ਜੇ ਕਈ ਭਰਾਵਾਂ ਕੋਲੇ ਕੋਈ ਸੁਝਾਅ ਹੁੰਦਾ, ਉਹ ਸੁਝਾਅ ਵੀ ਦੇ ਦਿਆ ਕਰੋ। ਠੀਕ ਆ ਜੀ। ਲਓ ਹੁਣ ਆਪਾਂ ਇੱਧਰ ਨੂੰ ਕਰਾਂਗੇ ਇਹਨੂੰ ਸਕੇਲ ਇਸ ਤਰ੍ਹਾਂ। ਸਕੇਲ ਆਪਾਂ ਨੇ ਲਾਜ਼ਮੀ ਕਰਨਾ, ਭਾਵੇਂ ਨੇ ਆਪਣੇ ਸਲਵਾਰ ਹੀ ਕਿਉਂ ਨਾ ਕੱਟਣੀ ਹੋਵੇ। ਲਓ ਬਾਅਦ ਘਾਟ ਆਪਾਂ ਕੱਢਤੀ। ਹੁਣ ਇਹਨੂੰ ਅੱਧਾ ਪੌਣਾ ਇੰਚ ਆਪਾਂ ਇਹਨੂੰ ਡਾਊਨ ਕਰਾਂਗੇ, ਪੇਟ ਜ਼ਿਆਦਾ ਹੋਣ ਕਰਕੇ। ਇਧਰੋਂ ਨਿਸ਼ਾਨ ਲਗਾਵਾਂਗੇ ਆਪਾਂ ਦੋ ਇੰਚ ਤੇ। ਆਪਾਂ ਦੋ ਇੰਚ ਨਿਸ਼ਾਨ ਲਗਾਤਾ, ਇਹ ਤੁਹਾਡੀ ਮਰਜ਼ੀ ਹੈ ਇਲਾਸਟਿਕ ਨਾਲ ਆ ਹਨਾ, ਜਿਵੇਂ ਗਾਹਕ ਕਹਿੰਦਾ ਉਵੇਂ। ਹੁਣ ਜਿਹੜੀ ਲੰਬਾਈ ਹੈਗੀ ਉਹ ਆਪਾਂ ਰੱਖਾਂਗੇ ਅਠੱਤੀ ਇੰਚ। ਲਓ ਜੀ ਕਾਕਾ ਜੀ ਨੇੜੇ ਕਰਕੇ ਦਿਖਾਓ, ਅਠੱਤੀ ਇੰਚ ਤੇ ਲੰਬਾਈ ਰੱਖਾਂਗੇ, ਤਰਪਾਈ ਰੱਖਾਂਗੇ ਆਪਾਂ ਢਾਈ ਇੰਚ ਵੱਧ ਰੱਖਣਾ ਕੱਪੜਾ। ਬੰਦਾ ਭਾਰਾ ਜ਼ਿਆਦਾ ਹੋਣ ਕਰਕੇ ਆਪਾਂ ਵੈਸੇ ਦੋ ਇੰਚ ਘੱਟ ਕਰਦੇ ਹੁਣ ਇਧਰੋਂ, ਹੁਣ ਆਪਾਂ ਤਿੰਨ ਇੰਚ ਘੱਟ ਕਰਾਂਗੇ। ਅਠੱਤੀ, ਅਠਾਈ, ਦਸ ਇੰਚ ਕੱਢੇ, ਫਿਰ ਸਤਾਈ, ਛੱਬੀ ਤੇ ਨਿਸ਼ਾਨ ਲਗਾਓ, ਬਿਲਕੁਲ ਸਿੱਧਾ ਹੋਊਗਾ ਹਨਾ। ਪਰ ਤੁਸੀਂ ਕੱਟਣ ਤੋਂ ਪਹਿਲਾਂ ਇੱਕ ਵਾਰੀ ਝੋਲੀ ਜ਼ਰੂਰ ਚੈੱਕ ਕਰ ਲਿਆ ਕਰੋ ਭਰਾਵੋ ਤੇ ਭੈਣੋ, ਵੀ ਵਾਧ ਘਾਟ ਨਾ ਹੋਵੇ। ਆਹ ਜਦੋਂ ਆਪਣਾ ਨਿਸ਼ਾਨ ਦੱਸੂਗਾ ਵੀ ਆਪਣੀ ਝੋਲੀ ਸਹੀ ਆ ਰਹੀ ਆ, ਦੇਖੋ ਬਿਲਕੁਲ ਆਪਣੀ ਝੋਲੀ ਆ ਜਿਹੜੀ ਉਹ ਸਹੀ ਆ ਰਹੀ ਆ ਸਾਢੇ ਤੇਰਾਂ ਦੀ। ਸਾਢੇ ਤੇਰਾਂ ਦੀ ਝੋਲੀ ਆਪਾਂ ਜਦੋਂ ਨਿਸ਼ਾਨ ਲਗਾਵਾਂਗੇ ਤਾਂ ਆਪਣੀ ਝੋਲੀ ਜਿਹੜੀ ਬਣ ਕਰਕੇ ਉਹ ਸਾਢੇ ਬਾਰਾਂ ਪੌਣੇ ਤੇਰਾਂ ਰਹਿ ਜਾਊ, ਜਿੰਨੀ ਆਪਾਂ ਨੂੰ ਚਾਹੀਦੀ ਆ ਹਨਾ। ਬਹੁਤ ਸੌਖਾ ਜਿਹਾ ਫਾਰਮੂਲਾ ਹੈਗਾ। ਆਮ ਬੰਦੇ ਦੇ ਲੰਬਾਈ 'ਚ ਦੋ ਇੰਚ ਕੱਢ ਦਿਆ ਕਰੋ, ਭਾਰੇ ਬੰਦੇ ਦੇ ਤਿੰਨ ਇੰਚ। ਬਾਕੀ ਥੋੜਾ ਮੋਟਾ ਆਪਾਂ ਆਈਡੀਆ ਲਾ ਹੀ ਸਕਦੇ ਹੁੰਦੇ ਆ ਵੀ ਬੰਦੇ ਦੇ ਕੱਦ ਦੇ ਹਿਸਾਬ ਦੇ ਨਾਲ ਵੀ ਹਨਾ। ਉਹ ਚੀਜ਼ ਤਾਂ ਤੁਸੀਂ ਹੌਲੀ ਹੌਲੀ ਆਪੇ ਹੀ ਆਪਣਾ ਦਿਮਾਗ ਉਹਨਾਂ ਚੱਲਣ ਪੈਂਦਾ। ਪੱਟ ਜਿਹੜਾ ਹੈਗਾ ਇਹਨਾਂ ਦਾ ਉਹ ਹੈਗਾ ਜੀ ਬੱਤੀ ਇੰਚ। ਆਪਾਂ ਇੱਥੋਂ ਨਿਸ਼ਾਨ ਲਗਾਵਾਂ ਇਕੱਤੀ, ਸਾਢੇ ਇਕੱਤੀ ਤੇ, ਤਾਂ ਕਿ ਬੈਕ ਨੂੰ ਆਪਾਂ ਜ਼ਿਆਦਾ ਚੱਕ ਸਕੀਏ, ਪਜਾਮਾ ਬੈਕ ਤੋਂ ਲਵੇ ਨਾ। ਲਓ ਜੀ, ਇਹ ਆਪਣਾ ਰਹਿ ਗਿਆ ਕੱਪੜਾ ਸਾਢੇ ਤੇਰਾਂ ਇੰਚ ਪੁਆਇੰਟ ਇੱਕ ਸੂਤ ਉੱਤੇ ਆ, ਇੱਥੋਂ ਵੀ ਸਾਢੇ ਤੇਰਾਂ ਇੰਚ ਪੁਆਇੰਟ ਇੱਕ ਸੂਤ ਉੱਤੇ। ਇੱਥੋਂ ਜਿਹੜਾ ਆਪਾਂ ਨੇ ਨਿਸ਼ਾਨ ਲਗਾਉਣਾ ਉਹ ਲਗਾਵਾਂਗੇ ਤੇਰਾਂ ਦੇ ਅੱਧ ਕਰ ਲਾਂਗੇ ਪਹਿਲਾਂ ਆਪਾਂ, ਯਾਨੀ ਕਿ ਤੇਰਾਂ ਦਾ ਅੱਧ ਹੋ ਗਿਆ ਆਪਣਾ ਸਾਢੇ ਛੇ। ਜਿਹੜਾ ਹੁਣ ਆਪਾਂ ਇਹ ਨਿਸ਼ਾਨ ਲਗਾਉਣਾ ਮੂਹਰੀ ਦਾ ਹਨਾ, ਉਹ ਸੈਂਟਰ ਕਰ ਲੈਣਾ ਆਪਾਂ ਨੇ। ਸਾਢੇ ਸੋਲਾਂ ਮੂਹਰੀ ਆਪਣੀ ਇੱਥੇ ਹੀ ਆ ਜੂਗੀ। ਬਸ ਆਪਾਂ ਮੈਂ ਤੁਹਾਨੂੰ ਦੱਸਿਆ ਨਾ ਡੇਢ ਤੋਂ ਦੋ ਇੰਚ ਕੱਪੜਾ ਆਪਾਂ ਨੇ ਇੱਧਰ ਛੱਡਣਾ ਇਸ ਤਰ੍ਹਾਂ, ਇਹ ਆ ਚੀਜ਼ ਇੱਥੋਂ। ਠੀਕ ਆ ਜੀ। ਹੁਣ ਮੈਂ ਇਹ ਸਾਰੇ ਨਿਸ਼ਾਨਾਂ ਨੂੰ ਚੱਕੂੰਗਾ। ਲਓ ਇਧਰੋਂ ਆਪਣੇ ਆ ਸਿੱਧੇ ਨਿਸ਼ਾਨ ਨੂੰ ਇਸ ਤਰ੍ਹਾਂ ਚੱਕ ਲੈਣਾ।
ਠੀਕ ਆ, ਇਸ ਤਰ੍ਹਾਂ ਇੱਥੋਂ ਆਪਾਂ ਗਲਾਈ ਦੇਵਾਂਗੇ ਹਲਕੀ ਜਿਹੀ ਇਸ ਤਰ੍ਹਾਂ। ਆਹ ਗਲਾਈ ਤੁਸੀਂ ਨਾ ਡੂੰਘੀ ਨਹੀਂ ਕਰਨੀ, ਨਹੀਂ ਪਜਾਮਾ ਲੇੜਨ ਵੇਲੇ ਬਹੁਤ ਦਿੱਕਤ ਆਉਂਦੀ ਹੈ ਹਨਾ। ਹੁਣ ਆਪਾਂ ਨੇ ਆਹ ਨਿਸ਼ਾਨ ਨੂੰ ਬਾਹਰ ਨੂੰ ਰੱਖਣਾ, ਇੱਕ ਸੂਤ ਉਧਰ ਨੂੰ। ਇਹ ਬਰੀਕੀਆਂ ਕੰਮ ਦੀਆਂ ਤੁਸੀਂ ਜ਼ਰੂਰ ਜ਼ਰੂਰ ਧਿਆਨ ਰੱਖਿਆ ਕਰੋ ਹਨਾ, ਨਹੀਂ ਤਾਂ ਤਰਪਾਈ ਜਾਂ ਸਿਲਾਈ ਲਾਉਣ ਵੇਲੇ ਵਲ ਪੈਣਗੇ ਤੁਹਾਡੇ। ਆਹ ਪੂਰੀ ਸ਼ੇਪ ਆਪਾਂ ਨੇ ਆਹ ਫੱਟੀ ਦੀ ਨਹੀਂ ਦੇਣੀ ਇੰਨੀ ਜ਼ਿਆਦਾ, ਉਹ ਚੀਜ਼ ਦਾ ਵੀ ਧਿਆਨ ਰੱਖਿਆ ਕਰੋ ਹਨਾ। ਪੰਜਾਹ ਕੁ ਇੰਚ ਤੱਕ ਜਾ ਕੇ ਨਾ, ਜਿਵੇਂ ਆਹ ਦੇਖੋ ਇੱਥੇ ਪੰਜਾਹ ਲਿਖਿਆ ਹੋਇਆ ਨਾ, ਇੱਥੇ ਜਾ ਕੇ ਤੁਸੀਂ ਰੋਕ ਕੇ ਬਸ ਬਾਹਰ ਉੱਪਰ ਨੂੰ ਕਰ ਲਿਆ ਕਰੋ ਫੱਟੀ ਨੂੰ। ਆਹ ਨਿਸ਼ਾਨ ਬਾਹਰਲਾ ਆਪਾਂ ਨੇ ਚੱਕਤਾ। ਲਓ ਜੀ, ਹੁਣ ਆਪਾਂ ਇੱਕ ਵਾਰੀ ਝੋਲੀ ਚੈੱਕ ਕਰ ਲਈਏ ਕਿੰਨੀ ਰਹੂਗੀ ਬਣ ਕੇ। ਆ ਦੇਖੋ, ਕੱਟਣ ਤੋਂ ਪਹਿਲਾਂ ਮਿਣਿਆ ਜ਼ਰੂਰ ਕਰੋ ਹਨਾ, ਕਾਹਲ ਨਾ ਕਰਿਆ ਕਰੋ। ਇਹ ਆ ਦੇਖੋ, ਝੋਲੀ ਬਣ ਕੇ ਸਾਢੇ ਬਾਰਾਂ ਇੰਚ ਆਪਣੀ ਤਿਆਰ ਹੈ ਜੀ ਅਗਲੀ ਝੋਲੀ। ਬੈਕ ਮੈਂ ਤੁਹਾਨੂੰ ਫਿਰ ਮਿਣ ਕੇ ਦਿਖਾਉਣਾ। ਲਓ ਜੀ, ਹੁਣ ਆਪਾਂ ਦੋਨੇ ਲੜਾਂ ਨੂੰ ਕੱਟਾਂਗੇ, ਅਗਲਿਆਂ ਦੇ ਪਜਾਮੇ ਦੇ ਪੱਲਿਆਂ ਨੂੰ ਇਸ ਤਰ੍ਹਾਂ। ਬਿਲਕੁਲ ਸੌਖੀ ਕਟਾਈ ਆ, ਸਾਰਾ ਕੱਪੜਾ ਇੱਕ ਸਾਈਡ ਵੱਜ ਜਾਊਗਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਹਨਾ, ਵੀਡੀਓ ਬਣਾਉਣ ਤੇ ਮਿਹਨਤ ਬਹੁਤ ਲੱਗਦੀ ਆ, ਤੇ ਅੱਗੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ, ਤਾਂ ਕਿ ਆਪਾਂ ਨਵੀਆਂ ਨਵੀਆਂ ਵੀਡੀਓ ਤੁਹਾਡੇ ਕੋਲੇ ਲੈ ਕੇ ਆ ਸਕੀਏ। ਆਹ ਪਾਸਾ ਆਪਾਂ ਨੇ ਐਂ ਘੁਮਾ ਲੈਣਾ, ਯਾਦ ਰੱਖਣਾ, ਇੱਥੋਂ ਪਾਸਾ ਆਪਾਂ ਚੱਕ ਕੇ ਐਂ ਘੁਮਾਉਣਾ ਗਾ। ਲਓ ਜੀ, ਆਹ ਪਾਸਾ ਆਪਣਾ ਹੇਠਲੇ ਪਾਸੇ ਆ ਜਾਊਗਾ, ਇਹ ਧਿਆਨ ਰੱਖਣਾ ਤੁਸੀਂ। ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ ਉਹ ਪੁੱਛ ਲਿਆ ਕਰੋ, ਕੋਈ ਸੰਗਣ ਦੀ ਲੋੜ ਨਹੀਂ ਹਨਾ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲੈਣਾ। ਆਪਣੇ ਕੋਲੇ ਅੱਜ ਪ੍ਰੈਸ ਗਰਮ ਨਹੀਂ, ਤਾਂ ਕਰਕੇ ਥੋੜੀ ਦਿੱਕਤ ਆ ਰਹੀ ਆ। ਆਹ ਪੱਲੇ ਥੋੜੇ ਥੋੜੇ ਕੱਪੜੇ ਦੀ ਤੁਸੀਂ ਕਿਰਸ ਕਰਨੀ ਆ, ਕੱਪੜਾ ਬਿਲਕੁਲ ਵੇਸਟ ਨਹੀਂ ਕਰਨਾ। ਵਾਧ ਘਾਟ ਸਾਰੀ ਉੱਪਰ, ਤਾਂ ਕਿ ਆਪਣਾ ਉਹ ਜੇਬਾਂ ਜੂਬਾਂ ਸਾਰੀਆਂ ਇਧਰੋਂ ਨਿਕਲ ਆਉਣ। ਹੁਣ ਆਹ ਪੱਲੇ ਨੂੰ ਆਪਾਂ ਇਹਦੇ ਉੱਪਰ ਵਿਛਾਵਾਂਗੇ ਇਸ ਤਰ੍ਹਾਂ। ਆਹ ਟੱਕ ਦਾ ਤੁਸੀਂ ਨਾ ਧਿਆਨ ਰੱਖਣਾ ਬਿਲਕੁਲ, ਵੀ ਟੱਕ ਤੋਂ ਉਧਰ ਉਧਰ ਆਪਣੀ ਪਜਾਮੇ ਦੀ ਆਹ ਚੀਜ਼ ਰਵੇ ਇੱਥੋਂ, ਠੀਕ ਆ ਜੀ। ਇਧਰੋਂ ਆਪਾਂ ਨੇ ਦੋ ਢਾਈ ਸੂਤਾ ਛੱਡ ਕੇ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਇਧਰੋਂ ਆਪਣੇ ਡਾਊਨ ਰੱਖਣਾ ਤਾਂ ਕਿ ਆਪਣਾ ਪਜਾਮਾ ਉੱਪਰ ਨੂੰ ਨਾ ਚੜੇ। ਇਹ ਤੁਹਾਨੂੰ ਮੈਂ ਜੇ ਕੋਈ ਭਰਾ ਆਉਣਾ ਚਾਹੁੰਦਾ ਨਾ ਆਪਣੇ ਕੋਲੇ ਆ ਕੇ ਵੀ ਦੇਖ ਸਕਦਾ ਹਨਾ। ਜਦੋਂ ਤੁਸੀਂ ਪਜਾਮਾ ਪ੍ਰੈਸ ਕਰੋਗੇ ਤਾਂ ਦੋਨੇ ਲੜ ਆਪਣੇ ਅੰਦਰਲੇ ਇੱਕੋ ਹੀ ਆਉਣਗੇ, ਨਹੀਂ ਤਾਂ ਇਸ ਤਰ੍ਹਾਂ ਹੋ ਜਾਂਦੇ ਆ, ਠੀਕ ਆ ਜੀ। ਹੁਣ ਆਪਾਂ ਬੈਕ ਪੱਲੇ ਨੂੰ ਚੱਕਾਂਗੇ ਸਵਾ ਕੁ ਦੋ ਇੰਚ, ਦੋ ਇੰਚ, ਦੋ ਸਵਾ ਦੋ ਇੰਚ ਆਪਾਂ ਚੱਕ ਕੇ ਵੇਖਦੇ ਹਾਂ, ਕੈਂਚੀ ਨੂੰ ਬਾਅਦ ਚ ਲਗਾਵਾਂਗੇ। ਆਹ ਦੇਖੋ ਪੱਟ ਆਪਣਾ ਹੈਗਾ ਬੱਤੀ, ਆਪਾਂ ਨੇ ਰੱਖਿਆ ਇਕੱਤੀ, ਸਾਢੇ ਇਕੱਤੀ। ਆਹ ਚੀਜ਼ ਨੂੰ ਵਧਾ ਲਿਆ ਕਰੋ, ਠੀਕ ਆ। ਨਾਲ ਤਾਂ ਆਪਣਾ ਪੱਟ ਪੂਰਾ ਹੋ ਜੂ, ਨਾਲੇ ਆਪਣੀ ਬੈਕ ਪੂਰੀ ਹੋ ਜੂ। ਇਧਰੋਂ ਡੇਢ ਇੰਚ ਬਹੁਤ ਆ।
ਹੁਣ ਮੈਂ ਇਹ ਨਿਸ਼ਾਨਾਂ ਨੂੰ ਚੱਕੂੰਗਾ, ਚੱਕਣ ਤੋਂ ਬਾਅਦ ਫਿਰ ਆਪਾਂ ਦੇਖਾਂਗੇ ਕਿੰਨਾ ਆਪਣੀ ਬੈਕ ਤਿਆਰ ਹੋ ਰਹੀ ਆ। ਇਹ ਨਿਸ਼ਾਨ ਨੂੰ ਮੈਂ ਤੁਹਾਨੂੰ ਪਹਿਲਾਂ ਵੀ ਲਾ ਕੇ ਦਿਖਾਇਆ ਸੀ, ਸਿੱਧਾ ਲਾ ਲਿਆ ਪਹਿਲਾਂ ਆਪਾਂ ਨੇ, ਫਿਰ ਉਹਨੂੰ ਦੋ ਸੂਤ ਸੀ ਡਾਊਨ ਕਰਨਾ ਹੀ ਕਰਨਾ, ਹਰ ਇੱਕ ਦੇ ਪੈਂਟ ਦੇ ਵੀ ਤੇ ਕੁੜਤੇ ਪਜਾਮੇ ਦੇ ਵੀ। ਆਹ ਆਪਣਾ ਜਿਹੜਾ ਮਾਰਜਨ ਹੈਗਾ ਘੇਰ ਵਾਲਾ, ਇਹ ਦੋ ਇੰਚ ਆਪਾਂ ਨੇ ਹਰ ਇੱਕ ਦੇ ਰੱਖਣਾ ਹੀ ਰੱਖਣਾ। ਇੱਥੋਂ ਆਪਣੇ ਫੱਟੀ ਨੂੰ ਇਸ ਤਰ੍ਹਾਂ ਲਗਾ ਕੇ ਇਹਦੇ ਨਾਲ ਲਗਾ ਦੇਣਾ। ਲਓ ਜੀ, ਠੀਕ ਆ। ਹੁਣ ਆਪਾਂ ਨੇ ਆਹ ਨਿਸ਼ਾਨ ਲਗਾਉਣਾ ਬਾਹਰਲਾ, ਇੱਥੋਂ ਬਿਲਕੁਲ ਆਰਾਮ ਦੇ ਨਾਲ ਨੀਚੇ ਨੂੰ ਫੱਟੀ ਨੂੰ ਤੋਰ ਲੈਣਾ ਇਸ ਤਰ੍ਹਾਂ, ਠੀਕ ਆ। ਇਧਰੋਂ ਆਪਣੇ ਡੇਢ ਪੌਣੇ ਦੋ ਇੰਚੀ ਰੱਖਣਾ, ਬਾਹਲਾ ਨਹੀਂ ਰੱਖਣਾ। ਆਹ ਨਿਸ਼ਾਨ ਨੂੰ ਇਸ ਤਰ੍ਹਾਂ ਗਲਾਈ ਦੇ ਦੇਣੀ ਆ। ਲਓ ਜੀ, ਹੁਣ ਆਪਾਂ ਇੱਕ ਵਾਰੀ ਝੋਲੀ ਮਿਣ ਲਈਏ ਵੀ ਬੈਕ ਝੋਲੀ ਆਪਣੀ ਕਿੰਨੀ ਬਣਦੀ ਆ। ਕੱਟਣ ਤੋਂ ਪਹਿਲਾਂ ਤੁਸੀਂ ਜ਼ਰੂਰ ਮਿਣਨਾ ਵੀ ਕਿੰਨੀ ਕਿਹੜੀ ਚੀਜ਼ ਕਿੰਨੀ ਰਹਿ ਰਹੀ ਹੈ। ਆਹ ਦੇਖੋ, ਝੋਲੀ ਆਪਣੀ ਬਣ ਕਰਕੇ ਸਾਢੇ ਸੋਲਾਂ ਇੰਚ ਤਿਆਰ ਰਹਿ ਜੂਗੀ, ਠੀਕ ਆ। ਕਰੀਏ ਜੀ ਕਟਾਈ ਇੱਥੋਂ ਆਪਾਂ ਜੀ। ਬੈਕ ਪੱਲਿਆਂ ਦੀ ਕਟਾਈ ਆਪਣੀ ਹੋਣ ਜਾ ਰਹੀ ਹੈ ਇਸ ਤਰ੍ਹਾਂ। ਬਹੁਤ ਹੀ ਸੋਹਣੀ ਸ਼ੇਪ ਆਈ ਹੈ ਬੈਕ ਪੱਲਿਆਂ ਤੇ। ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਬਾਹਰਲੀ ਸਿਲਾਈ ਕੱਟਾਂਗੇ। ਕੰਨੀ ਦੇ ਬਿਲਕੁਲ ਨਾਲ ਨਾਲ ਦੀ ਜਾਣਾ। ਕੰਨੀ ਆਪਾਂ ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਵੀ ਆਪਾਂ ਕਿਸੇ ਵੀ ਕੱਪੜੇ ਦੀ ਨਹੀਂ ਰੱਖਣੀ। ਲਓ ਜੀ, ਇੱਥੋਂ ਆਪਾਂ ਨੇ ਇਹਨੂੰ ਇਹਦੇ ਨਾਲ ਨਾਲ ਉਤਾਰ ਦੇਣਾ।